ਤਰਨਤਾਰਨ ਦੇ ਪਿੰਡ ਮੱਲੀਆਂ ਵਿਖੇ ਚੋਣ ਜ਼ਾਬਤੇ ਦੇ ਬਾਵਜੂਦ ਜ਼ਮੀਨੀ ਵਿਵਾਦ ਦੇ ਚਲਦਿਆਂ ਸ਼ਰੇਆਮ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਗੋਲੀਆਂ ਚੱਲਣ ਦੀ ਆਵਾਜ਼ ਅਤੇ ਝਗੜੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਵਿੱਚ ਨੌਜਵਾਨ ਸ਼ਰੇਆਮ ਹੱਥਾਂ ਵਿੱਚ ਹਥਿਆਰ ਲੈ ਕੇ ਗੋਲੀਆਂ ਚਲਾ ਝਗੜਾ ਕਰ ਰਹੇ ਨੇ। ਪੀੜਤ ਧਿਰ ਸਤਨਾਮ ਸਿੰਘ ਤੇ ਬਜ਼ੁਰਗ ਮਹਿਲਾ ਜਸਵੀਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਗੁਆਂਢੀ ਵੱਲੋਂ ਉਹਨਾਂ ਦੇ ਘਰ ਦੇ ਨੇੜਲੇ ਖੇਤਾਂ ਵਿੱਚ ਪਾਣੀ ਖੜ੍ਹਾ ਕਰਕੇ ਘਰ ਦੀਆਂ ਨੀਹਾਂ ਵਿੱਚ ਪਾਣੀ ਪਾਇਆ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੇ ਘਰ ਦੀਆਂ ਦੀਵਾਰਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ। ਇਸ ਸਬੰਧ ਵਿੱਚ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪੁਲਿਸ ਵੱਲੋਂ ਉਕਤ ਲੋਕਾਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਉਕਤ ਮਾਮਲਾ ਅਦਾਲਤ ਵਿੱਚ ਲੈ ਕੇ ਜਾਣ ਤੇ ਮਾਨਯੋਗ ਅਦਾਲਤ ਨੇ 2 ਫੁੱਟ ਜਗ੍ਹਾ ਦਾ ਸਟੇਅ ਦਿੱਤਾ ਹੋਇਆ ਹੈ ਤਾਂ ਜੋ ਕੰਧਾਂ ਨੂੰ ਮਿੱਟੀ ਲਗਾਈ ਜਾ ਸਕੇ, ਪਰ ਉਕਤ ਲੋਕਾਂ ਵੱਲੋਂ ਸਟੇਅ ਦੇ ਬਾਵਜੂਦ ਕੰਧਾਂ ਨੂੰ ਮਿੱਟੀ ਲਾਉਣ ਦੀ ਜਗ੍ਹਾ ਖੇਤਾਂ ਨੂੰ ਪਾਣੀ ਲਾ ਦਿੱਤਾ ਗਿਆ ਹੈ। ਜਦ ਉਹਨਾਂ ਨੂੰ ਰੋਕਿਆ ਗਿਆ ਤਾਂ ਉਕਤ ਲੋਕਾਂ ਵੱਲੋਂ ਉਹਨਾਂ ਦੇ ਘਰ ਤੇ ਹਥਿਆਰਾਂ ਨਾਲ ਹਮਲਾ ਕਰਦਿਆਂ ਗੋਲੀਆਂ ਚਲਾਈਆਂ ਗਈਆਂ ਤੇ ਘਰ ਦੇ ਬਜ਼ੁਰਗ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਗਿਆ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਗਵਰਨਮੈਂਟ ਟੀਚਰ ਹਾਂ ਜੀ। ਤੇ ਸਾਡਾ ਝਗੜਾ ਚੱਲਦਾ ਜੀ ਲਾਗੇ ਗੁਆਂਢੀ ਦੇ ਨਾਲ। ਪਹਿਲੋਂ ਸਾਡੇ ਇਮਾਰਤ ਉਹਨੇ ਡੇਗਤੀ ਪਾਣੀ ਲਾ ਕੇ। ਉਸ ਸੰਬੰਧੀ ਅਸੀਂ ਡੀਐਸਪੀ ਸਾਹਿਬ ਨੇ ਰਿਪੋਰਟ ਵੀ ਕੀਤੀ ਸਾਡੇ ਹੱਕ 'ਚ ਤੇ ਉਸ ਤੋਂ ਬਾਅਦ ਫਿਰ ਨਹੀਂ ਇਹਨੇ ਹਟਿਆ। ਫਿਰ ਅਸੀਂ ਅਦਾਲਤ 'ਚ ਕੇਸ ਵੀ ਕੀਤਾ, 2 ਫੁੱਟ ਦਾ ਸਾਨੂੰ ਸਟੇ ਵੀ ਮਿਲ ਗਿਆ ਤੇ ਪੁਲਿਸ ਨੂੰ ਅਸੀਂ ਰਪਟ ਦਰਜ ਕਰਾਈ। ਜਦੋਂ ਇਹਨੇ ਕਣਕ ਬੀਜ ਲਈ ਆ, 2 ਫੁੱਟ ਸਟੇ ਤੋੜ ਕੇ ਉਹਦੀ ਰਪਟ ਦਰਜ ਕਰਕੇ ਅਸੀਂ ਕੋਰਟ 'ਚ ਵੀ ਪੇਸ਼ ਕੀਤੀ ਆ। ਪੁਲਿਸ ਵਾਲੇ ਰੋਕ ਕੇ ਵੀ ਗਏ ਰਾਤ, ਪਰ ਇਹਨੇ ਦਿਨੇ ਰਾਤ ਸਵਖਤੇ 4 ਵਜੇ ਉੱਠ ਕੇ ਬੰਬੀਆਂ ਛੱਡ ਕੇ ਤੇ ਨਾਲ ਬੰਦੇ ਲਿਆ ਕੇ ਹਥਿਆਰ ਬੰਦ ਤੇ ਇਹਨੇ ਪੈਲੀ ਭਰਤੀ। ਅਸੀਂ ਵੀਡੀਓ ਸਿਰਫ ਬਣਾਈ, ਸਾਡੀ ਇੰਨੀ ਗਲਤੀ ਆ, ਵੀਡੀਓ ਬਣਾਤੀ ਆ ਇਮਾਰਤ ਨਾਲ ਪਾਣੀ ਲੱਗੇ ਦੀ। ਤੇ ਉਸ ਤੋਂ ਬਾਅਦ ਇਹ ਆ ਗਏ ਆ ਤੇ ਮੇਰਾ ਭਰਾ ਜਿਹੜਾ ਵਸਨ ਸਿੰਘ ਆ, ਬਜ਼ੁਰਗ ਆ, 70 ਸਾਲ ਉਮਰ ਆ, ਉਹ ਬਾਹਰ ਵੇਖਣ ਗਿਆ, ਸਾਨੂੰ ਅੰਦਰ ਰੋਕਤਾ ਵੀ ਤੁਸੀਂ ਨਹੀਂ ਜਾਣਾ ਬਾਹਰ, ਤੇ ਉਹਨੂੰ ਇਹਨਾਂ ਫੜ ਲਿਆ ਵਾ। ਉਹਦੇ ਦਾਤਰਾਂ ਦੇ ਨਾਲ ਉਹਦੇ ਸਾਰੇ ਹਮਲਾ ਕਰਤਾ ਇਹਨਾਂ ਸਾਰਿਆਂ ਨੇ, ਦੋ ਤਿੰਨਾਂ ਨੇ, ਪਤਾ ਨਹੀਂ ਕਿੰਨੀਆਂ ਸੱਟਾਂ ਲੱਗੀਆਂ ਉਹਨੂੰ ਤੇ ਹਸਪਤਾਲ ਜਿਹੜੇ ਆ ਲੈ ਗਏ ਚੁੱਕ ਕੇ। ਅਸੀਂ ਤੇ ਡਰਦੇ ਮਾਰੇ ਅਜੇ ਘਰੋਂ ਨਹੀਂ ਨਿਕਲੇ। ਇਸ ਤੋਂ ਬਾਅਦ ਸਾਨੂੰ ਘੇਰਾਬੰਦੀ ਕਰ ਲਈ ਇਹਨਾਂ ਚੌਂ ਬੰਦਿਆਂ ਨੇ। ਸਾਰਾ ਪਰਿਵਾਰ ਅਸੀਂ ਅੰਦਰ ਬਹਿ ਗਏ ਆ, ਲੈ ਕੇ ਸਾਨੂੰ ਪਰਮਾਤਮਾ ਨੇ ਬਚਾ ਲਿਆ। ਇੰਨੀ ਗੋਲੀ ਚੱਲੀ ਆ, ਸਾਡੇ ਵਾਲ-ਵਾਲ ਸਾਡੇ ਜੀ ਦਾ ਕੋਈ ਨੁਕਸਾਨ ਨਹੀਂ ਹੋਇਆ, ਸਾਨੂੰ ਪਰਮਾਤਮਾ ਨੇ ਰੱਖ ਲਿਆ। ਅਸੀਂ ਨਹੀਂ ਲੜਨਾ ਚਾਹੁੰਦੇ। ਸਾਡੇ ਆ ਕੇ ਫਿਰ ਇੱਟਿਆਂ ਦੇ ਨਾਲ, ਗੋਲੀਆਂ ਦੇ ਨਾਲ, ਗਾਲਾਂ ਦੇ ਰੂਪ 'ਚ ਬਹੁਤ ਹਮਲਾ ਕੀਤਾ, ਸਾਨੂੰ ਉਕਸਾਇਆ ਵਾ, ਪਰ ਅਸੀਂ ਨਹੀਂ ਲੜੇ। ਸਿਰਫ ਸਾਡਾ ਬਜ਼ੁਰਗ ਬਾਹਰ ਹੀ ਜਿਹਨੂੰ ਸੁੱਟਿਆ ਸੀ, ਉਹਨੂੰ ਬੜੀ ਮੁਸ਼ਕਿਲ ਦੇ ਨਾਲ ਅਸੀਂ ਬਚਾਇਆ। ਸਾਡੀ ਇਹ ਇਨਸਾਫ ਚਾਹੀਦਾ ਜੀ ਸਾਨੂੰ। ਸਾਡਾ ਇਮਾਰਤ ਹੈ ਜਿਹੜੀ ਉਹ ਬਾਜੇ, ਸਾਡਾ ਬਜ਼ੁਰਗ ਹੈ, ਸਾਡੇ ਜਾਨੀ ਮਾਲੀ, ਅਸੀਂ ਬਾਹਰ ਜਾਂਦੇ ਹਨੇਰੇ ਸਵੇਰੇ ਡਿਊਟੀਆਂ ਤੇ ਜਾਂਦੇ ਹਾਂ, ਸਾਨੂੰ ਹਰ ਤਰ੍ਹਾਂ ਇਹ ਜਾਨੀ ਮਾਲੀ ਨੁਕਸਾਨ ਪਹੁੰਚਾਉਣਾ ਚਾਹੁੰਦੇ ਆ। ਇਹਨਾਂ ਤੋਂ ਬਹੁਤ ਖਦਸ਼ਾ।
ਗੱਲਬਾਤ ਤੇ ਭਾਜੀ ਕੋਈ ਨਹੀਂ, ਇਹੋ ਹੀ ਆ ਸਾਡਾ ਥਾਂ ਦਾ ਝਗੜਾ, ਸਾਡੀਆਂ ਨੀਹਾਂ 'ਚ ਪਾਣੀ ਪਾਉਂਦਾ। ਮਿੱਟੀ ਲੱਗੀ ਸੀ ਪਹਿਲਾਂ, ਉਹ ਲਾ ਲਈ ਆ ਤੇ ਹੁਣ ਸਾਨੂੰ 2 ਫੁੱਟ ਦਾ ਅਦਾਲਤੀ ਕੇਸ ਚੱਲਣ ਡਿਆ, 2 ਫੁੱਟ ਸਟੇ ਮਿਲਿਆ ਤੇ ਅਸੀਂ ਆਨੇ ਆ ਵੀ ਤੂੰ ਸਾਨੂੰ ਮਿੱਟੀ ਲਾ ਦੇ, ਵੀ ਥਾਂ ਦੇ ਦੇ। ਉਹ ਥਾਂ ਨਹੀਂ ਦਿੰਦਾ, ਸਾਡੀ ਮਿੱਟੀ ਜਿਹੜੀ ਉਹ ਵੀ ਲਾ ਦਿੰਦਾ। ਪਹਿਲੋਂ ਝੋਨਾ ਵੀ ਇਸ ਤਰ੍ਹਾਂ ਹੀ ਗੈਰ ਹਾਜ਼ਰੀ 'ਚ ਲਾ ਲਿਆ, ਹੁਣ ਕਣਕ ਵੀ ਬੀਜ ਲਈ, ਕਣਕ ਭਰ ਵੀ ਲਈ ਆ ਤੇ ਸਾਡੀਆਂ ਨੀਹਾਂ 'ਚ ਪਾਣੀ ਪੈਂਦਾ। ਤੇ ਅਸੀਂ ਗਏ ਆ ਵੀ ਸਾਨੂੰ ਆਖਿਆ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਵੀ ਵੀਡੀਓ ਬਣਾ ਕੇ ਘੱਲੋ। ਅਸੀਂ ਵੀਡੀਓ ਬਣਾਉਣ ਗਏ ਆ ਤੇ ਮੁੜ ਕੇ ਉਹ ਆਣ ਕੇ ਸਾਡੇ ਇੱਥੇ ਗਾਲੀ ਪੈ ਗਿਆ, ਘਰੇ ਹੀ ਆ ਗਿਆ ਕਿ ਜੋ ਉਹਨਾਂ ਦਾ ਬੁੱਢੀ ਬੰਦਾ ਹਥਿਆਰਾਂ ਵਾਲੇ ਆਨਾ ਫਾਇਰ ਕੀਤੇ ਆਣ ਕੇ। ਅਸੀਂ ਤੇ ਫਿਰ ਅੰਦਰ ਵੜ ਗਏ, ਅਸੀਂ ਤੇ ਕੁਛ ਕਿਹਾ ਹੀ ਨਹੀਂ ਉਹਨਾਂ ਨੂੰ। ਅਸੀਂ ਤੇ ਸਗੋਂ ਛਡਾਉਂਦੇ ਰਹੇ ਵੀ ਨਾ ਇੱਕ ਦੂਜੇ ਲੜੋ, ਵੀ ਚਲੋ ਲੜ ਕੇ ਕੀ ਲੈਣਾ, ਅਦਾਲਤੀ ਕੇਸ ਚੱਲਣ ਡਿਆ, ਪਰ ਉਹਨਾਂ ਆਪਣੀ ਪੂਰੀ ਗਾਲ ਮੰਦੀ ਪੂਰੀ ਕੀਤੀ ਉਹਨਾਂ।
ਉਧਰ ਤਰਨਤਾਰਨ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜ਼ਖਮੀ ਬਜ਼ੁਰਗ ਦੇ ਬਿਆਨ ਦਰਜ ਕਰ ਲਏ ਗਏ ਨੇ। ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਮਾਮਲਾ ਅਫਸਰਾਂ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਰੀਜ਼ ਦੇ ਬਾਂਹ, ਸੱਜੀ ਬਾਂਹ ਤੇ ਦਾਤਰ ਦਾ ਲਗਾ ਵਾਰ ਕੀਤਾ ਵਾ ਉਹਨਾਂ। ਬਾਕੀ ਠੀਕ ਠਾਕ ਹੈ। ਬਾਕੀ ਹੋਰ ਕੋਈ ਜਗ੍ਹਾ ਝਗੜਾ ਸੰਬੰਧ ਦੱਸਣ ਡਿਆ ਕਿ ਗਾਂਹ ਅਗਲੇ ਜਦ ਪਤਾ ਤਫਤੀਸ਼ ਕਰਾਂਗੇ ਫਿਰ ਪਤਾ ਲੱਗੂ। ਜਗ੍ਹਾ ਝਗੜੇ ਸੰਬੰਧ ਅਫਸਰਾਂ ਦੇ ਨੌਲੇਜ ਲਿਆ ਕੇ ਜੋ ਵੀ ਕਾਰਵਾਈ ਬਣਦੀ ਕਰਦੇ।